ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਤਿਗੁਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh ਪੰਥ ਦਾ ਉਹ ਸੁਨਹਿਰੀ ਇਤਿਹਾਸ ਜਿਹੜਾ ਸ਼ਹੀਦਾਂ ਦੇ ਖੂਨ ਦੇ ਨਾਲ ਰੰਗਿਆ ਹੈ। ਜਦੋਂ ਅਸੀਂ ਇਸ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਸੱਚਮੁੱਚ ਸਾਨੂੰ ਫਖਰ ਅਤੇ ਮਾਣ ਹੁੰਦਾ ਹੈ ਆਪਣੇ ਇਤਿਹਾਸ ਉੱਪਰ। ਸਾਡੇ ਮਰਜੀਵੜੇ ਯੋਧਿਆਂ ਨੇ ਕਿਵੇਂ ਆਪਣਾ ਖੂਨ ਡੋਲ ਕੇ ਸਾਨੂੰ ਸਰਦਾਰੀ ਅਤੇ ਸਾਨੂੰ ਆਜ਼ਾਦੀ ਪ੍ਰਦਾਨ ਕੀਤੀ। ਅਸੀਂ ਰੋਜ਼ਾਨਾ ਨਿੱਤ ਦੀ ਅਰਦਾਸ ਵਿੱਚ ਇਹ ਬਚਨ ਪੜ੍ਹਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜੱਪੀਆਂ, ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਈ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਅਸੀਂ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਵਾਹਿਗੁਰੂ ਸ਼ਬਦ ਉਚਾਰਨ ਕਰਦੇ ਹਾਂ। ਸੱਚਮੁੱਚ ਉਹ ਮਰਜੀਵੜੇ ਯੋਧੇ ਜਿਨ੍ਹਾਂ ਨੇ ਗੁਰੂ ਦੀ ਖੁਸ਼ੀ ਲੈਣ ਵਾਸਤੇ, ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ, ਜਿਨ੍ਹਾਂ ਨੇ ਗੁਰੂ ਦੀ ਰਹਿਮਤ ਲੈਣ ਵਾਸਤੇ ਆਪਣਾ ਆਪ ਕੁਰਬਾਨ ਕਰਕੇ ਆਪਣਾ ਨਾਮ ਸਦਾ ਵਾਸਤੇ ਸੁਨਹਿਰੀ ਇਤਿਹਾਸ ਵਿੱਚ ਦਰਜ ਕਰ ਦਿੱਤਾ। ਜੀ ਹਾਂ, ਅੱਜ PTC network ਦੀ ਖਾਸ ਪੇਸ਼ਕਸ਼ ਲੈ ਕੇ ਹਾਜ਼ਰ ਹਾਂ ਉਹਨਾਂ 40 ਮੁਕਤਿਆਂ ਨੂੰ ਸਮਰਪਿਤ ਟੂਟੀ ਗਾਢਨਹਾਰ ਗੁੋਪਾਲ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਓ ਆਪਾਂ ਹੁਣ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਤੋਂ ਕਿ ਆਖਿਰ ਇਸ ਗੁਰੂ ਘਰ ਦਾ ਇਤਿਹਾਸ ਕੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਗੁਰੂ ਘਰ ਦੀ ਕੀ ਪੂਰੀ ਮਰਿਆਦਾ ਹੈ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਸੀਂ ਇਸ ਪਾਵਨ ਪਵਿੱਤਰ ਸਥਾਨ ਤੇ ਆਉਂਦੇ ਹਾਂ, ਹਜ਼ਾਰਾਂ ਦੀ ਗਿਣਤੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਤੁਸੀਂ ਬੜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ। ਮੈਂ ਚਾਹਾਂਗਾ ਥੋੜ੍ਹਾ ਜਿਹਾ ਆਪਾਂ ਸੰਗਤਾਂ ਨੂੰ ਡਿਟੇਲ ਵਿੱਚ ਦੱਸ ਸਕੀਏ ਇਸ ਪਾਵਨ ਪਵਿੱਤਰ ਸਥਾਨ ਦੀ ਪੂਰੇ ਇਤਿਹਾਸ ਬਾਰੇ, ਇੱਥੋਂ ਦੀ ਪੂਰੀ ਮਰਿਆਦਾ ਬਾਰੇ।
ਗੁਰੂ ਗਰੀਬ ਨਵਾਜ਼ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ 14ਵੀਂ ਜੰਗ ਕੀਤੀ ਤੇ ਆਪਣੇ ਮੁਖਾਰਬਿੰਦ ਤੋਂ ਇਸ ਪਾਵਨ ਅਸਥਾਨ ਨੂੰ ਵਰਸਾਇਆ। ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਜੂਝੇ ਜਾਵੇ ਵੱਡੋ ਮਰਤਬੋ ਲੀਨ। ਪਰ ਇਸ ਪਾਵਨ ਸਥਾਨ ਦਾ ਇਤਿਹਾਸ ਕੁਝ ਅਨੰਦਪੁਰ ਸਾਹਿਬ ਦੇ ਨਾਲ ਸੰਬੰਧਿਤ ਹੈ।
ਜੀ।
ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਅਨੰਦਪੁਰ ਸਾਹਿਬ ਦੇ ਵਿੱਚ ਸਮੇਂ ਦੀ ਸਰਕਾਰ ਅਤੇ ਪਹਾੜੀ ਰਾਜਿਆਂ ਦੇ ਨਾਲ ਧਰਮ ਯੁੱਧ ਮੋਰਚਾ ਪ੍ਰਾਰੰਭ ਹੋਇਆ, ਸੋ ਇਹ 3 ਮਈ ਤੋਂ ਲੈ ਕੇ ਦਸੰਬਰ ਤੱਕ ਚੱਲਿਆ।
ਜੀ।
ਜਦੋਂ ਧਰਮ ਯੁੱਧ ਮੋਰਚਾ ਹਰ ਰੋਜ਼ ਹੁੰਦਾ ਹੀ, ਸਮੇਂ ਦੇ ਸਰਕਾਰ ਨੇ ਪਹਾੜੀ ਰਾਜਿਆਂ ਨੇ ਰਸਤਾਂ ਬਸਤਾਂ ਮਹਾਰਾਜ ਜੀ ਦੀਆਂ ਖਤਮ ਕੀਤੀਆਂ।
ਇੱਕ ਦਿਨ ਮਾਤਾ ਜੀ ਦੀ ਸਲਾਹ ਲਈ ਗਈ ਤੇ ਸਿੰਘਾਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ, ਭੁੱਖਿਆਂ ਤੋਂ ਜੰਗ ਨਹੀਂ ਕੀਤਾ ਜਾਂਦਾ। ਮਹਾਰਾਜ ਜੀ, ਸਮੇਂ ਦੀ ਸਰਕਾਰ ਨੇ, ਪਹਾੜੀ ਰਾਜਿਆਂ ਨੇ ਆਪੋ ਆਪਣੇ ਧਰਮ ਦੀਆਂ ਸਹੁੰਆਂ ਖਾ ਲਈਆਂ ਨੇ। ਮਹਾਰਾਜ ਜੀ, ਆਪਾਂ ਨੂੰ ਅਨੰਦਪੁਰ ਸਾਹਿਬ ਨੂੰ ਛੱਡ ਜਾਣਾ ਚਾਹੀਦਾ ਹੈ। ਸਤਿਗੁਰੂ ਮਹਾਰਾਜ ਜੀ ਨੇ ਕਿਹਾ, ਕੁਝ ਦਿਨ ਠਹਿਰਨਾ ਕਰੋ। ਇਸ ਗੱਲ ਤੋਂ ਸਿੰਘਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨਾਂ ਦੇ ਵਿੱਚ ਸੰਵਾਦ ਹੋ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਜਿਹੜੇ ਸਿੰਘ ਜਾਣਾ ਚਾਹੁੰਦੇ ਨੇ, ਮਹਾਰਾਜ ਜੀ ਨੇ ਸਭਾ ਦੇ ਵਿੱਚ ਰਜਿਸਟਰ ਰੱਖ ਦਿੱਤਾ, ਉਹ ਰਜਿਸਟਰ ਦੇ ਉੱਤੇ ਦਸਤਖਤ ਕਰਕੇ ਜਾ ਸਕਦੇ ਨੇ। ਐਸਾ ਹੀ ਹੋਇਆ, ਸਿੰਘਾਂ ਨੇ ਦਸਤਖਤ ਕੀਤੇ ਅਤੇ ਅਨੰਦਪੁਰ ਸਾਹਿਬ ਨੂੰ ਕਿਸੇ ਤਰੀਕੇ ਦੇ ਨਾਲ ਵੀ ਸੋ ਪਾਰ ਕਰਕੇ ਆਪਣੇ ਮਾਝੇ ਦੇ ਦੇਸ਼ ਦੇ ਵਿੱਚ ਚਲੇ ਗਏ। ਉੱਥੇ ਬੀਬੀਆਂ ਨੇ ਔਰ ਸੰਗਤਾਂ ਨੇ ਤਾਨੇ ਮਾਰੇ ਕਿ ਗੁਰੂ ਸਾਹਿਬਾਂ ਨੂੰ ਔਖੇ ਸਮੇਂ ਤੇ ਛੱਡ ਆਏ ਜੇ, ਅਸੀਂ ਗੁਰੂ ਸਾਹਿਬਾਂ ਦੀ ਸਹਾਇਤਾ ਕਰਦੀਆਂ ਹਾਂ।
ਜੀ
ਮਹਾਰਾਜ ਜੀ ਉੱਥੋਂ ਕੋਟਕਪੂਰੇ ਤੇ ਕੋਟਕਪੂਰੇ ਤੋਂ ਮਹਾਰਾਜ ਜੀ ਢਿਲਵੀਂ ਤੇ ਢਿਲਵਾਂ ਤੋਂ ਮਹਾਰਾਜ ਨੂੰ ਪਤਾ ਲੱਗਾ ਪਿੱਛੇ ਫੌਜਾਂ ਆ ਰਹੀਆਂ ਨੇ ਵਜੀਦ ਖਾਂ ਦੀਆਂ। ਤੋਂ ਇਹ 40 ਜਿਹੜੇ ਸਿੰਘ ਸੀ ਤੇ Mata Bhag Kaur Ji ਮਹਾਰਾਜ ਜੀ ਦੇ ਪਿੱਛੇ ਪਿੱਛੇ ਆ ਰਹੇ ਸੀ। ਇਸ ਪਾਵਨ ਅਸਥਾਨ ਨੂੰ ਖਿਦਰਾਣੇ ਦੀ ਢਾਬ ਵੱਜਦੀ ਸੀ, ਜੰਗਲ ਦਾ ਇਲਾਕਾ ਸੀ। ਭਾਈ ਦਾਨ ਸਿੰਘ ਦੀ ਸਲਾਹ ਦੇ ਨਾਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸ ਪਾਵਨ ਅਸਥਾਨ ਵਾਲੇ ਪਾਸੇ ਨੂੰ ਚਾਲਾ ਪਾਇਆ। ਭਾਈ ਦਾਨ ਸਿੰਘ ਜੀ ਕਹਿਣ ਲੱਗਾ, ਮਹਾਰਾਜ ਜੀ, ਖਿਦਰਾਣੇ ਦੀ ਢਾਬ ਤੇ ਇੱਕ ਉੱਚਾ ਵੱਡਾ ਟਿੱਬਾ ਹੈ, ਉਹ ਤੇ ਖਲੋ ਕੇ ਪਾਤਸ਼ਾਹ ਜੀ ਆਪ ਤੀਰ ਮਾਰਿਓ, ਅਸੀਂ ਜੰਗ ਕਰਾਂਗੇ।
ਜੀ
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੀ ਸਲਾਹ ਦੇ ਨਾਲ ਇਸ ਖਿਦਰਾਣੇ ਦੀ ਢਾਬ ਨੂੰ ਚਾਲਾ ਪਾਇਆ। ਜਦੋਂ ਆਣ ਕੇ ਵੇਖਿਆ, ਇਹ ਢਾਬ ਕੋਈ ਸੁੱਕੀ ਹੋਈ ਸੀ, ਕੋਈ ਥਾਂ ਤੇ ਪਾਣੀ ਸੀ, ਜਿਸ ਪਾਵਨ ਅਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਥਾਂ ਜਿਹੜਾ ਡੂੰਘਾ ਸੀ।
ਜੀ
ਮਹਾਰਾਜ ਜੀ ਨੇ ਆਪਣੀ ਫੌਜ ਨੂੰ ਪਾਣੀ ਪਿਆਇਆ ਤੇ Gurdwara ਟਿੱਬੀ ਸਾਹਿਬ ਜਿਹੜਾ ਹੈ, ਮਹਾਰਾਜ ਜੀ ਨੇ ਜਾ ਕੇ ਉੱਥੇ ਮੋਰਚਾਬੰਦੀ ਕੀਤੀ, ਜੰਗ ਕਰਨ ਦਾ ਫੈਸਲਾ ਕਰ ਲਿਆ। ਸਤਿਗੁਰੂ ਮਹਾਰਾਜ ਜੀ ਦੇ ਨਾਲ ਮਾਲਵੇ ਦੀਆਂ ਫੌਜਾਂ ਸਨ। ਪਿੱਛੇ ਪਿੱਛੇ ਭਾਈ ਮਹਾਂ ਸਿੰਘ ਜੀ Chaali Mukte Mata Bhag Kaur Ji ਆ ਰਹੇ ਸੀ। ਉਹਨਾਂ ਨੇ ਆਣ ਕੇ ਵੀ ਇਸ ਢਾਬ ਤੋਂ ਜਲ ਛਕਿਆ ਜਿੱਥੇ Gurdwara ਤੰਬੂ ਸਾਹਿਬ ਹੈ। ਉਹਨਾਂ ਨੇ ਜੰਗ ਕਰਨ ਦਾ ਇੱਥੇ ਫੈਸਲਾ ਕਰ ਲਿਆ ਕਿ ਮਹਾਰਾਜ ਜੀ ਤੋਂ ਆਪਣੇ ਸੀਸ ਕੁਰਬਾਨ ਕਰ ਦੇਣੇ ਨੇ। ਉਹਨਾਂ ਦਿਨਾਂ ਦੇ ਵਿੱਚ ਜੰਗਲ ਦਾ ਇਲਾਕਾ ਸੀ, ਇੱਥੇ ਜਿਹੜੇ ਝਾੜ ਸੀ, ਕਾਹੀ ਸੀ, ਉਹਨਾਂ ਦੇ ਉੱਤੇ ਆਪਣੇ ਚਾਦਰੇ ਤੇ ਕਛਹਿਰੇ ਪਾਏ ਕਿ ਮੁਗਲਾਂ ਦੀ ਫੌਜ ਨੂੰ ਪਤਾ ਲੱਗ ਸਕੇ ਕਿ ਖਾਲਸੇ ਦੀ ਫੌਜ ਦਾ ਉਤਾਰਾ ਹੈ।
ਵੀ ਇੱਥੇ ਸਿੰਘਾਂ ਦਾ ਕਬਜ਼ਾ ਹੈ।
ਛੇਤੀ ਹੀ ਵਜੀਦ ਖਾਂ ਫੌਜ ਲੈ ਕੇ ਆਇਆ ਤੇ ਕਪੂਰੇ ਨੂੰ ਕਹਿਣ ਲੱਗਾ ਕਿ ਫੌਜ ਨੂੰ ਤੇਹ ਬੜੀ ਲੱਗ ਗਈ ਹੈ ਤੇ ਗੁਰੂ ਸਾਹਿਬ ਤਾਂ ਟਿੱਬੇ ਵਾਲੀ ਥਾਂ ਤੇ ਜੈਕਾਰੇ ਛੱਡ ਰਹੇ ਨੇ। ਤੇ ਕਪੂਰਾ ਕਹਿਣ ਲੱਗਾ ਕਿ ਇਹ ਢਾਬ ਤੇ ਕੋਈ ਜਲ ਹੋਵੇਗਾ, ਢਾਬ ਤੋਂ ਫੌਜਾਂ ਨੂੰ ਜਲ ਛਕਾ ਲਿਆ ਜਾਵੇ।
ਜੀ।
ਕਪੂਰੇ ਦੀ ਸਲਾਹ ਦੇ ਨਾਲ ਵਜੀਦ ਖਾਂ ਇਸ ਢਾਬ ਵਾਲੇ ਪਾਸੇ ਨੂੰ ਫੌਜ ਨੂੰ ਲੈ ਕੇ ਆ ਗਿਆ। ਸਿੰਘ ਜਿਹੜੇ ਮਲਿਆਂ ਦੇ ਵਿੱਚ ਲੁਕੇ ਹੋਏ ਸੀ, ਮੋਰਚੇ ਸੰਭਾਲੇ ਹੋਏ ਸੀ।
ਜੀ
ਜਦੋਂ ਫੌਜ ਬਿਲਕੁਲ ਜਲ ਦੇ ਲਾਗੇ ਆਈ, ਪਾਣੀ ਦੇ ਲਾਗੇ ਆਈ, ਫੌਜ ਬਹੁਤੀ ਧਿਆਈ ਹੋਈ ਸੀ, ਸਿੰਘਾਂ ਦੀ ਬਿਲਕੁਲ ਤਿਆਰੀ ਸੀ। ਇੱਕੇ ਵਾਰੀ ਜਿਹੜਾ ਬਰੂਦ ਫੌਜ ਦੇ ਉੱਤੇ ਸੁੱਟਿਆ ਗਿਆ, ਪਹਿਲੇ ਸਮੇਂ ਦੀਆਂ ਜਿਹੜੀਆਂ ਰਫਲਾਂ ਸੀ, ਫੌਜ ਦਾ ਬੜਾ ਭਾਰੀ ਨੁਕਸਾਨ ਹੋਇਆ। ਸੋ ਅੱਧੀ ਕੁ ਫੌਜ ਮਾਰੀ ਗਈ, ਢਾਲ ਤਲਵਾਰ ਦੀ ਲੜਾਈ ਹੋਈ। ਅੱਲਾ ਬਖਸ਼ ਖਾਂ ਜਰਨੈਲ ਜਿਹੜਾ ਸੀ, ਭਾਈ ਮਹਾਂ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ। ਭਾਈ ਮਹਾਂ ਸਿੰਘ ਜੀ ਦੀ ਤਲਵਾਰ ਅੱਲਾ ਬਖਸ਼ ਖਾਂ ਦੇ ਸੀਸ ਦੇ ਉੱਤੇ ਵੱਜਦੀ ਵਜੀਦ ਖਾਂ ਨੇ ਵੇਖੀ ਜਦੋਂ, ਤੇ ਉਸਨੇ ਸਾਵਾਂ ਵਾਰ ਜਿਹੜਾ ਵੱਜਦਾ ਨਾ ਵੇਖਿਆ। ਵਜੀਦ ਖਾਂ ਨੇ ਪਿੱਛੇ ਨੂੰ ਘੋੜਾ ਭਜਾ ਲਿਆ, ਫੌਜਾਂ ਭੱਜ ਗਈਆਂ।
ਭਾਈ ਮਹਾਂ ਸਿੰਘ ਜੀ ਦੇ ਵੀ ਸਾਵਾਂ ਵਾਰ ਵੱਖੀ ਦੇ ਵਿੱਚ ਵੱਜਾ, ਧਰਤੀ ਦੇ ਉੱਤੇ ਡਿੱਗ ਪਏ। ਜਦੋਂ ਧਰਤੀ ਦੇ ਉੱਤੇ ਡਿੱਗ ਪਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਭਾਈ ਮਹਾਂ ਸਿੰਘ ਨੇ ਯਾਦ ਕੀਤਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਅਖੀਰਲੇ ਸਵਾਸ ਨੇ, ਕਿਰਪਾ ਕਰਕੇ ਆਣ ਕੇ ਦਰਸ਼ਨ ਦਿਓ। ਸਤਿਗੁਰੂ ਮਹਾਰਾਜ ਜੀ ਬੜੇ ਜਲਦੀ ਦੇ ਨਾਲ ਘੋੜਸਵਾਰ ਜਦੋਂ ਹੋਣ ਲੱਗੇ, ਘੋੜੇ ਤੇ ਚੜ੍ਹਨ ਲੱਗੇ ਤੇ ਰਕਾਬ ਟੁੱਟੀ। ਉੱਥੇ Gurdwara ਰਕਾਬ ਸਾਹਿਬ ਬਣਿਆ ਹੋਇਆ ਹੈ।
ਜੀ
ਉੱਥੋਂ ਚੜ੍ਹ ਕੇ ਮਹਾਰਾਜ ਜੀ ਇੱਥੇ ਆਏ, ਨਾਲ ਭਾਈ ਮਾਨ ਸਿੰਘ ਜੀ ਸੀ। ਮਹਾਰਾਜ ਜੀ ਨੇ ਵਰਨ ਦੇ ਨਾਲ ਘੋੜਾ ਬੰਨ੍ਹਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਵਰ ਦਿੱਤੇ, ਇਹ ਮੇਰਾ 10,000 ਸਿੰਘ ਹੈ, ਇਹ ਮੇਰਾ 20,000 ਸਿੰਘ ਹੈ। ਅੱਗੇ ਵਧੇ, ਵੇਖਿਆ ਭਾਈ ਮਹਾਂ ਸਿੰਘ ਦੇ ਸਵਾਸ ਚੱਲ ਰਹੇ ਸਨ। ਉਹਨਾਂ ਦਾ ਸੀਸ ਮਹਾਰਾਜ ਜੀ ਨੇ ਆਪਣੀ ਗੋਦੀ ਦੇ ਵਿੱਚ ਰੱਖਿਆ, ਆਪਣੇ ਮੁੱਖ ਕਮਰ ਕੱਸੇ ਦੇ ਨਾਲ ਭਾਈ ਸਾਹਿਬ ਦਾ ਮੁੱਖ ਪੂੰਝਿਆ, ਮੁੱਖ ਦੇ ਵਿੱਚ ਜਲ ਪਾਇਆ ਤੇ ਕਿਹਾ, ਭਾਈ ਮਹਾਂ ਸਿੰਘ ਜੀ ਮੈਂ ਆ ਗਿਆ ਹਾਂ, ਮੰਗ ਜੋ ਮੰਗਣਾ, ਰਾਜ ਮੰਗਲਾ, ਸਾਜ ਮੰਗਲਾ, ਮੁਕਤੀ ਮੰਗਲਾ।
ਜੀ
ਭਾਈ ਮਹਾਂ ਸਿੰਘ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਮਹਾਰਾਜ ਜੀ ਤੁੱਠੇ ਹੋ ਬਦਾਵੇ ਵਾਲਾ ਕਾਗਜ਼ ਪਾੜ ਕੇ ਟੁੱਟਿਆਂ ਨੂੰ ਜੋੜਨਾ ਕਰੋ। ਮਹਾਰਾਜ ਜੀ ਨੇ ਬੇਨਤੀ ਪ੍ਰਵਾਨ ਕੀਤੀ। ਮਹਾਰਾਜ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕਾਗਜ਼ ਕੱਢ ਕੇ ਬਦਾਵਾ ਸਿੰਘਾਂ ਦਾ ਜਿਹੜਾ ਸੀ ਪਾੜ ਦਿੱਤਾ ਤੇ ਆਪਣੇ ਮੁਖਾਰਬਿੰਦ ਦੇ ਵਿੱਚੋਂ ਇਸ ਪਾਵਨ ਸਥਾਨ ਨੂੰ ਵਰ ਬਖਸ਼ਿਸ਼ ਕੀਤਾ। ਖਿਦਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਜੂਝੇ ਜਬੈ ਵੱਡੋ ਮਰਤਬੋਲੀਨ। ਭਾਈ ਮਹਾਂ ਸਿੰਘ ਜੀ ਇਹ ਮੁਕਤੀ ਦਾ ਕੇਂਦਰ ਬਣ ਗਿਆ ਹੈ। ਜੋ ਜੀਵ ਵੀ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਆਣ ਕੇ ਇਸ਼ਨਾਨ ਕਰਿਆ ਕਰੇਗਾ, ਦਰਸ਼ਨ ਕਰਿਆ ਕਰੇਗਾ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਮੁਕਤ ਹੋ ਜਾਇਆ ਕਰੇਗਾ। ਜਿੱਥੇ Gurdwara ਸ਼ਹੀਦਗੰਜ ਸਾਹਿਬ ਬਣਿਆ ਹੋਇਆ ਹੈ, ਇੱਥੇ ਮਹਾਰਾਜ ਜੀ ਨੇ ਚਿਖਾ ਤਿਆਰ ਕੀਤੀ, Mata Bhag Kaur ਨੂੰ ਚੁੱਕ ਕੇ ਲਿਆਂਦਾ। ਉਹਨਾਂ ਦੇ ਸਰੀਰ ਦੇ ਉੱਤੇ 22 ਤਲਵਾਰਾਂ ਦੇ ਵਾਰ ਵੱਜੇ ਹੋਏ ਸੀ।
ਜੀ
ਮਹਾਰਾਜ ਜੀ ਨੇ ਕਿਰਪਾ ਦੀ ਦ੍ਰਿਸ਼ਟੀ ਕੀਤੀ, ਮਾਤਾ ਜੀ ਬਚ ਗਏ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹੀ ਰਹੇ। ਇਸੇ ਪ੍ਰਕਾਰ ਦੇ ਨਾਲ ਮਹਾਰਾਜ ਜੀ ਨੇ ਸ਼ਾਮ ਨੂੰ Gurdwara ਸ਼ਹੀਦਗੰਜ ਸਾਹਿਬ ਵਿਖੇ ਆਪ 40 ਮੁਕਤਿਆਂ ਦਾ ਸੰਸਕਾਰ ਜਿਹੜਾ ਕਰ ਦਿੱਤਾ।
ਜਦੋਂ ਅਸੀਂ ਇਸ ਗੁਰੂ ਘਰ ਵਿੱਚ ਆਉਂਦੇ ਹਾਂ, Gurdwara ਟਿੱਬੀ ਸਾਹਿਬ ਜਿੱਥੇ ਮੌਜੂਦ ਹੈ Gurdwara ਸ਼੍ਰੀ ਦਰਬਾਰ ਸਾਹਿਬ, ਜਿਹਨੂੰ ਕਿ ਪਿਆਰ ਨਾਲ ਸ਼੍ਰੀ ਮੁਕਤਸਰ ਸਾਹਿਬ ਵੀ ਕਿਹਾ ਜਾਂਦਾ ਹੈ, ਇੱਥੇ ਮਾਘੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਸੰਗਤ ਜੀ 1743 ਦੇ ਵਿੱਚ ਪਹਿਲੀ ਵਾਰੀ ਇੱਥੇ ਜੋੜ ਮੇਲਾ ਜਿਹੜਾ ਕਹਿੰਦੇ ਮਨਾਇਆ ਗਿਆ ਤੇ ਨਿਹੰਗਾ ਸਿੰਘਾਂ ਨੇ ਲਾਇਆ, ਉਹ ਇੱਕ ਮਾਘ ਨੂੰ ਲਾਇਆ। ਇਸ ਕਰਕੇ ਸਾਰੇ ਖਾਲਸੇ ਪੰਥ ਦੀ ਸਲਾਹ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਫੈਸਲਾ ਹੋਇਆ ਕਿ ਇੱਕ ਮਾਘ ਨੂੰ ਜੋੜ ਮੇਲਾ ਮਾਘੀ ਦਾ ਜਿਹੜਾ ਹੈ ਇਸ ਪਾਵਨ ਸਥਾਨ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਮਨਾਇਆ ਜਾ ਸਕੇ।
ਸੋ ਹੋਰ ਵੀ ਬਹੁਤ ਕੁਝ ਹੈ ਇਸ ਪਾਵਨ ਪਵਿੱਤਰ ਨਗਰੀ ਦੇ ਵਿੱਚ, ਆਓ ਸਾਰੇ ਦਰਸ਼ਨ ਕਰਦੇ ਹਾਂ ਇਸ ਪਾਵਨ ਪਵਿੱਤਰ ਨਗਰੀ ਦੇ ਵਿੱਚ ਹੋਰ ਕਿਹੜੇ-ਕਿਹੜੇ ਗੁਰਧਾਮ ਨੇ।
क्या दशमेश पिता तेरी बात कहूँ जो तूने परोपकार किए, इस तेग के बेटे तेग पकड़ दुखियों के काट जंजाल दिए, एक खालस खालसा पंथ सजा जातों के भेद निकाल दिए, इस मुल्क और वतन की खिदमत में कहीं बाप दिया तो कहीं लाल दिए। ਸੱਚਮੁੱਚ ਕਲਗੀਧਰ ਪਾਤਸ਼ਾਹ, ਤੁਹਾਡੇ ਕਿਹੜੇ ਗੁਣਾਂ ਦਾ ਜ਼ਿਕਰ ਕਰੀਏ, ਪਰ ਜਦੋਂ ਤੁਹਾਡੇ ਸਿੱਖਾਂ ਵੱਲ ਵੇਖਦੇ ਹਾਂ, ਉਹ ਗਲਤੀ ਨਾਲ ਤੁਹਾਨੂੰ ਬੇਦਾਵਾ ਦੇ ਜਾਂਦੇ ਨੇ, ਪਰ ਤੁਸੀਂ ਬਖਸ਼ੰਦ ਗੁਰੂ ਹੋ, ਤੁਸੀਂ ਵੱਡ ਸਮਰੱਥ ਹੋ। ਆਪਣੇ ਭੁੱਲੇ ਸਿੱਖਾਂ ਨੂੰ ਆਪਣੀ ਗਲਵੱਕੜੀ ਦਾ ਨਾਂ ਲਾ ਕੇ ਉਹਨਾਂ ਨੂੰ ਇੱਕ ਨਹੀਂ ਅਨੇਕਾਂ ਇਨਾਮਾਂ ਦੇ ਨਾਲ ਨਵਾਜਦੇ ਹੋ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਭਾਈ ਸਾਹਿਬ, ਕਿਹਾ ਜਾਂਦਾ ਹੈ Gurbani ਜੀਵਨ ਜਾਂਚ ਹੈ। Gurbani ਅੰਦਰ ਗੁਰੂ ਤੇ Sikh ਦੇ ਰਿਸ਼ਤੇ ਬਾਰੇ ਬਹੁਤ ਕੁਝ ਦਰਸਾਇਆ ਗਿਆ ਹੈ, ਪਰ ਜਦੋਂ Sikh ਰਿਸ਼ਤਾ ਨਿਭਾਉਣ ਦੀ ਗੱਲ ਕਰਦਾ ਹੈ, ਆਪਣਾ ਆਪ ਕੁਰਬਾਨ ਕਰਕੇ, ਆਪਣੇ ਤਨ ਦੇ ਟੋਟੇ ਕਰਾ ਕੇ ਵੀ ਗੁਰੂ ਦੀਆਂ ਰਹਿਮਤਾਂ, ਗੁਰੂ ਦੀ ਗੋਦ, ਗੁਰੂ ਦੀ ਖੁਸ਼ੀ ਲੈਣਾ ਚਾਹੁੰਦਾ ਹੈ।
ਭਾਈ ਹਨਵੰਤ ਸਿੰਘ ਜੀ, Gurbani ਅੰਦਰ ਇਸ ਗੱਲ ਦੇ ਅਨੇਕਾਂ ਪ੍ਰਮਾਣ ਹਨ ਜਿਨ੍ਹਾਂ ਦੇ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਮੁਤਾਬਕ ਬੜਾ ਸੋਹਣਾ ਉਹ ਬਿਆਨ ਕਰਦੇ ਨੇ।
ਜੀ,
ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ, ਹਉ ਪਰ ਘਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮਖੋਰ, ਠੱਗ ਦੇਸ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਨ ਮੈਂ ਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਇਹ ਸਤਿਗੁਰੂ ਦਾ ਸੁਭਾਅ ਹੈ। ਇਨਸਾਨ ਆਪਣੇ ਜੀਵਨ ਦੌਰਾਨ ਅਨੇਕਾਂ ਭੁੱਲਾਂ ਕਰ ਬੈਠਦਾ ਹੈ।
ਜੀ।
ਇਸੇ ਤਰ੍ਹਾਂ ਦੀ ਇੱਕ ਹੋਈ ਭੁੱਲ ਅਨੁਸਾਰ ਗੁਰੂ ਕੇ ਇਹ ਸਿੰਘ ਭੁੱਲ ਕਰ ਬੈਠੇ, ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ। ਅਸੀਂ ਸੰਸਾਰ ਅੰਦਰ ਦੇਖਦੇ ਹਾਂ ਕਿ ਕੋਈ ਵੀ ਗੱਲ ਜਦੋਂ ਕਿਸੇ ਨਾਲ ਪੱਕੇ ਤੌਰ ਤੇ ਕਰਨੀ ਹੋਵੇ ਤੇ ਉਹਦੀ ਇੱਕ ਲਿਖਤ ਕੀਤੀ ਜਾਂਦੀ ਹੈ ਤੇ ਲਿਖਤ ਕਰਨ ਤੋਂ ਬਾਅਦ ਕੋਈ ਮੁੱਕਰ ਨਹੀਂ ਸਕਦਾ।
ਬਿਲਕੁਲ ਜੀ।
ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੁਭਾਅ ਦੀ ਗੱਲ ਕਰਦਿਆਂ ਹੋਇਆਂ ਕਿ ਸਤਿਗੁਰੂ ਏਡਾ ਬਖਸ਼ਣਹਾਰਾ ਹੈ ਕਿ ਉਹ Sikh ਦੀਆਂ ਭੁੱਲਾਂ ਨੂੰ ਨਾ ਚਿਤਾਰਦਿਆਂ ਹੋਇਆਂ ਲਿਖਤਾਂ ਨੂੰ ਵੀ ਪਾੜ ਦਿੰਦਾ ਹੈ। ਜੋ ਭੁੱਲ ਉਹਨਾਂ ਸੇਵਕਾਂ ਪਾਸੋਂ, ਸਿੱਖਾਂ ਪਾਸੋਂ ਹੋਈ, ਜੋ ਉਹ ਭੁੱਲ ਕਰ ਬੈਠੇ ਆਪਣੀ ਭੁੱਲ ਨੂੰ ਬਖਸ਼ਾਉਣ ਵਾਸਤੇ ਉਹਨਾਂ ਸਿੱਖਾਂ ਨੇ ਆਪਾ ਕੁਰਬਾਨ ਕੀਤਾ ਇਸ ਸਥਾਨ ਤੇ ਆ ਕੇ ਤੇ ਸਤਿਗੁਰੂ ਦੇ ਪਾਸੋਂ ਆਪਣੀ ਭੁੱਲ ਬਖਸ਼ਵਾ ਲਈ।
ਜੀ,
ਗੁਰੂ ਨੇ ਕਿਰਪਾ ਕੀਤੀ, ਉਹ ਬੇਦਾਵਾ, ਉਹ ਕਾਗਜ਼ ਜਿਹੜਾ ਸਿੱਖਾਂ ਵੱਲੋਂ ਲਿਖ ਕੇ ਦਿੱਤਾ ਗਿਆ ਸੀ, ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਕਾਗਜ਼ ਨੂੰ ਪਾੜ ਕੇ ਸਿੱਖਾਂ ਦੀ ਫਿਰ ਟੁੱਟੀ ਗੰਢ ਲਈ, ਆਪਣੇ ਨਾਲ ਫਿਰ ਮੁੜ ਤੋਂ ਜੋੜ ਲਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ ਦਿੱਤੇ ਉਹਨਾਂ ਨੂੰ ਅਨੇਕਾਂ ਖਿਤਾਬਾਂ ਦੇ ਨਾਲ।
ਜੀ
ਮੇਰਾ 10 ਹਜ਼ਾਰੀ, 20 ਹਜ਼ਾਰੀ, ਇਹ ਮੇਰਾ ਕਸ਼ਮੀਰ ਦਾ ਮੁਲਤਾਨ, ਇਹ ਮੇਰਾ ਲਾਹੌਰ ਦਾ ਮੁਲਤਾਨ, ਅਜਿਹੀਆਂ ਪਦਵੀਆਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਉਹਨਾਂ ਸਿੱਖਾਂ ਨੂੰ ਨਿਵਾਜਿਆ ਤੇ ਉਹਨਾਂ ਨੂੰ ਸਦਾ ਲਈ ਮੁਕਤੇ ਕਰ ਦਿੱਤਾ।
ਬਿਲਕੁਲ। ਭਾਈ ਸਾਹਿਬ, ਜਦੋਂ ਅਸੀਂ ਇਸ ਪਾਵਨ ਪਵਿੱਤਰ ਸਥਾਨ ਦੀ ਗੱਲ ਕਰਦੇ ਹਾਂ, ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ, ਹਜ਼ਾਰਾਂ ਦੀ ਗਿਣਤੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ।
ਹਾਂਜੀ,
ਮਾਘ ਦਾ ਜੋੜ ਮੇਲਾ ਆਰੰਭ ਹੁੰਦਾ ਇੱਕ ਮਾਘ ਨੂੰ, ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ। ਇਹ ਮਾਘ ਦਾ ਮੇਲਾ ਲੰਬੇ ਸਮੇਂ ਤੋਂ ਇੱਥੇ ਪ੍ਰਚਲਿਤ ਹੈ ਸਾਡੀ Sikh ਰਵਾਇਤਾਂ ਦੇ ਅਨੁਸਾਰ। ਅੱਜ ਇੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਕਿਸ ਤਰ੍ਹਾਂ ਦਾ ਇੱਥੇ ਜਿਹੜਾ ਮਾਹੌਲ ਹੈ, ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ ਸਰੋਵਰ ਵਿੱਚ ਤੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੀਆਂ ਨੇ?
ਇਹ ਪਿਛਲੇ ਲੰਬੇ ਸਮੇਂ ਤੋਂ ਹੀ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਅਧੀਨ ਜਦੋਂ ਇਹ ਪ੍ਰਬੰਧ ਆਇਆ ਸਾਰਾ ਦਾ, ਬੜੇ ਸੁਚੱਜੇ ਢੰਗ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤ ਇਸ ਅਸਥਾਨ ਤੇ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਨਮਨ ਕਰਨ ਵਾਸਤੇ ਇੱਥੇ ਹਰ ਸਾਲ ਪਹੁੰਚਦੀ ਹੈ।
ਤੂੰ ਠਾਕਰੋ ਬੈਰਾਗਰੋ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਠਾਕਰੋ ਬੈਰਾਗਰੋ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਤੂੰ ਸਾਗਰੋ ਰਤਨਾਗਰੋ।
ਇਹ ਗੁਰੂ ਤੇ Sikh ਦਾ ਰਿਸ਼ਤਾ ਇਹੋ ਜਿਹਾ ਹੋਵੇ, ਗੁਰੂ ਦਾ ਰਿਸ਼ਤਾ, ਗੁਰੂ ਦਾ ਰਿਸ਼ਤਾ, ਗੁਰੂ ਦਾ ਪਿਆਰ, Sikh ਦਾ ਪਿਆਰ ਇੰਨਾ ਗੂੜ੍ਹਾ ਹੋਣਾ ਚਾਹੀਦਾ ਕਿ Sikh ਨੇ ਗਲਤੀ ਕੀਤੀ, ਗੁਰੂ ਨੇ ਬਖਸ਼ ਦਿੱਤਾ ਤੇ Sikh ਨੇ ਆਪਣਾ ਆਪ ਕੁਰਬਾਨ ਕਰਕੇ ਸਦਾ ਵਾਸਤੇ ਇਸ ਪਾਵਨ ਨਗਰੀ ਨਾਲ ਆਪਣਾ ਨਾਤਾ ਜੋੜ ਲਿਆ, ਗੁਰੂ ਦੀ ਗੋਦ ਦਾ ਨਿੱਘ ਮਾਣਿਆ ਉਹਨਾਂ ਮਰਜੀਵੜੇ ਯੋਧਿਆਂ ਨੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਥੋੜ੍ਹੇ ਸਮੇਂ ਦੇ ਵਿੱਚ ਸਾਨੂੰ ਇਸ ਪਾਵਨ ਪਵਿੱਤਰ ਇਤਿਹਾਸ ਦੀ ਜਿਹੜੀ ਵਿਆਖਿਆ ਅਤੇ ਗੁਰੂ ਦੇ Sikh ਦਾ ਰਿਸ਼ਤਾ ਕਿਹੋ ਜਿਹਾ ਹੈ Gurbani ਅਨੁਸਾਰ ਦੱਸਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਧੰਨਤਾ ਦੇ ਯੋਗ ਨੇ ਉਹ ਗੁਰਸਿੱਖ ਮਰਜੀਵੜੇ ਯੋਧੇ, ਜਿਨ੍ਹਾਂ ਨੇ ਗੁਰੂ ਦੀ ਖੁਸ਼ੀ ਲੈਣ ਵਾਸਤੇ, ਗੁਰੂ ਦੀ ਗੋਦ ਦਾ ਨਿੱਘ ਲੈਣ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ। ਸਤਿਗੁਰੂ ਕਿਰਪਾ ਕਰਨ ਕਿਤੇ ਸਾਨੂੰ ਵੀ ਇਹੋ ਜਿਹੇ ਗੁਰਸਿੱਖ ਯੋਧਿਆਂ ਦੀ, ਮਰਜੀਵੜੇ ਯੋਧਿਆਂ ਦੀ ਚਰਨ ਧੂੜੀ ਨਸੀਬ ਹੋ ਜਾਵੇ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹਨਾਂ ਇਤਿਹਾਸਕ ਦਿਹਾੜਿਆਂ ਤੇ ਆਪਣੇ ਬੱਚਿਆਂ ਨੂੰ ਆਪਣੀ ਗੋਦ ਦਾ ਨਿੱਘ ਦਿਓ, ਆਪਣੇ ਬੱਚਿਆਂ ਨੂੰ ਗੁਰਧਾਮਾਂ ਨਾਲ ਜੋੜੋ, ਆਪਣੇ ਬੱਚਿਆਂ ਨੂੰ Gurbani ਅਤੇ ਗੁਰੂ ਇਤਿਹਾਸ ਨਾਲ ਜੋੜੋ, ਤਾਂ ਜੋ ਸਾਡੇ ਬੱਚੇ ਬੱਚੀਆਂ ਵੱਡੇ ਹੋ ਕੇ ਆਪਣੇ ਪੰਥ ਦਾ ਨਾਮ ਰੋਸ਼ਨ ਕਰ ਸਕਣ, ਸਦੀਵ ਕਾਲ ਵਾਸਤੇ Gurbani ਨਾਲ ਅਤੇ ਗੁਰੂ ਇਤਿਹਾਸ ਨਾਲ ਜੁੜ ਕੇ ਆਪਣੇ ਆਪ ਤੇ ਫਖਰ ਕਰ ਸਕਣ। ਸਾਡਾ ਇੰਨਾ ਵੱਡਾ ਅਮੀਰ ਵਿਰਸਾ ਹੈ, ਸਾਨੂੰ ਮਾਣ ਹੋਵੇ ਆਪਣੇ ਅਮੀਰ ਵਿਰਸੇ ਅਤੇ ਆਪਣੇ ਪੰਥ ਦੇ। ਸੋ ਇਹ ਸੀ PTC ਦੀ ਮਾਘੀ ਦੇ ਇਤਿਹਾਸਕ ਦਿਹਾੜੇ ਤੇ ਖਾਸ ਪੇਸ਼ਕਸ਼ ਟੂਟੀ ਗਾਢਨਹਾਰ ਗੁੋਪਾਲ।
ਤੂੰ ਠਾਕੁਰੋ ਬੈਰਾਗਰੋ, ਮੈਂ ਜਿਹੀ ਕਣ ਚੇਰੀ ਰਾਮ। ਤੂੰ ਠਾਕੁਰੋ ਬੈਰਾਗਰੋ, ਮੈਂ ਜਿਹੀ ਕਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਮ, ਹਉ ਸਾਰ ਨ ਜਾਣਾ ਤੇਰੀ।